ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਭਗਤ ਨਾਮਦੇਵ ਜੀ ਦੀ ਹੈ। ਜਦੋਂ ਭਗਵਾਨ ਦੇ ਮੰਦਰ ਵਿੱਚ ਭਗਤ ਜੀ ਨੂੰ ਮਾਰਨ ਆਏ ਬ੍ਰਾਹਮਣਾਂ ਨੂੰ ਬੰਦ ਕਰ ਦਿੱਤਾ ਗਿਆ, ਤਾਂ ਉਹਨਾਂ ਮਾਫ਼ੀ ਮੰਗ ਕੇ ਮੰਦਰ ਦਾ ਬੂਹਾ ਖੁਲ੍ਹਵਾਇਆ ਤੇ ਭਗਤ ਜੀ ਤੋਂ ਭੁੱਲ ਬਖਸ਼ਾਈ। ਕਈ ਬ੍ਰਾਹਮਣ ਤਾਂ ਇਹ ਸਮਝ ਗਏ ਕਿ ਨਾਮਦੇਵ ਰੱਬ ਦਾ ਸੱਚਾ ਭਗਤ ਹੈ, ਉਸ ਦੇ ਨਾਲ ਵੈਰ ਵਿਰੋਧ ਬਿਲਕੁਲ ਨਹੀਂ ਰੱਖਣਾ ਚਾਹੀਦਾ। ਪਰ ਕਈਆਂ ਦੀ ਮੱਤ ਤੇ ਅੱਜ ਵੀ ਹੰਕਾਰ ਦਾ ਪਰਦਾ ਪਿਆ ਹੋਇਆ ਸੀ ਤੇ ਸੋਚਣ ਲੱਗੇ ਕਿ ਜੇਕਰ ਨਾਮਦੇਵ ਉਸ ਦਿਨ ਮੰਦਰ ਵਿੱਚ ਹੋਣ ਕਰਕੇ ਬਚ ਗਿਆ ਹੈ, ਤਾਂ ਹੁਣ ਅਸੀਂ ਕੋਈ ਇਹੋ ਜਿਹੀ ਤਰਕੀਬ ਲੜਾਵਾਂਗੇ ਜਿਸ ਨਾਲ ਉਹ ਕਦੇ ਨਹੀਂ ਬਚ ਸਕੇਗਾ। ਉਹਨਾਂ ਨੇ ਸੋਚਿਆ ਕਿ ਭਗਤ ਰੋਜ਼ ਬੇੜੀ ਤੇ ਨਦੀ ਪਾਰ ਜਾ ਕੇ ਲਾਗੇ ਦੇ ਪਿੰਡਾਂ ਵਿੱਚ ਜਾਂਦਾ ਹੈ। ਅਸੀਂ ਮਲਾਹ ਨਾਲ ਰਲ ਕੇ ਕੋਈ ਵਿਉਂਤ ਬਣਾ ਕੇ ਉਸ ਭਗਤ ਨੂੰ ਦਰਿਆ ਵਿੱਚ ਹੀ ਡੋਬ ਦੇਈਏ। ਉਹਨਾਂ ਨੇ ਮਲਾਹ ਨੂੰ ਪੈਸੇ ਦੇਣੇ ਕਰਕੇ ਸਾਰੀ ਵਿਉਂਤ ਬਣਾ ਲਈ। ਅਗਲੇ ਦਿਨ ਜਦੋਂ ਭਗਤ ਜੀ ਨਦੀ ਪਾਰ ਕਰਨ ਆਏ, ਤਾਂ ਮਲਾਹ ਨੇ ਬੇੜੀ ਤੇ ਹੋਰਨਾਂ ਆਦਮੀਆਂ ਨਾਲ ਭਗਤ ਜੀ ਨੂੰ ਪਾਰ ਲੰਘਾ ਦਿੱਤਾ। ਪਰ ਜਦੋਂ ਸ਼ਾਮ ਨੂੰ ਭਗਤ ਜੀ ਵਾਪਸ ਆਏ, ਤਾਂ ਮਲਾਹ ਨੂੰ ਪਾਰ ਲੰਘਾਉਣ ਲਈ ਕਿਹਾ, ਤਾਂ ਅੱਗੋਂ ਉਸਨੇ ਕਿਹਾ, "ਭਗਤ ਜੀ, ਬੇੜੀ ਤੇ ਹੁਣ ਦੂਸਰੇ ਬੰਨੇ ਹੈ, ਹਵਾ ਤੇਜ਼ ਹੋਣ ਕਰਕੇ ਉਹ ਇੱਧਰ ਨਹੀਂ ਆ ਸਕਦੇ। ਮੈਂ ਤੁਹਾਨੂੰ ਮਸ਼ਕ ਵਿੱਚ ਹਵਾ ਭਰ ਕੇ ਉਸ ਉੱਪਰ ਬਿਠਾ ਕੇ ਦੂਸਰੇ ਪਾਰ ਲੈ ਜਾਂਦਾ ਹਾਂ।" ਭਗਤ ਨੇ ਕਿਹਾ, "ਜਿਸ ਤਰ੍ਹਾਂ ਮਰਜ਼ੀ ਕਰ, ਪਾਰ ਤੇ ਲੰਘਣਾ ਹੀ ਹੈ।" ਮਲਾਹ ਨੇ ਮਸ਼ਕ ਵਿੱਚ ਹਵਾ ਭਰ ਕੇ ਭਗਤ ਜੀ ਨੂੰ ਉਸ ਉੱਤੇ ਬਿਠਾ ਕੇ ਆਪ ਨਾਲ ਤਰਦਾ ਹੋਇਆ ਜਦੋਂ ਅੱਧ ਵਿਚਕਾਰ ਆਇਆ ਤਾਂ ਆਖਣ ਲੱਗਾ, "ਭਗਤ ਜੀ, ਪਾਣੀ ਬਹੁਤ ਤੇਜ਼ ਹੈ, ਮੈਂ ਥੱਕ ਗਿਆ ਹਾਂ, ਤੁਸੀਂ ਆਪਣਾ ਆਪ ਬਚਾ ਲਵੋ।" ਤੇ ਪਹਿਲਾਂ ਬਣਾਈ ਹੋਈ ਵਿਉਂਤ ਮੁਤਾਬਕ ਮਸ਼ਕ ਵਿੱਚੋਂ ਹਵਾ ਕੱਢ ਦਿੱਤੀ ਤੇ ਆਪ ਮਲਾਹ ਤਰ ਕੇ ਪਾਰ ਹੋ ਗਿਆ ਤੇ ਬ੍ਰਾਹਮਣਾਂ ਨੂੰ ਆ ਕੇ ਕਹਿ ਦਿੱਤਾ ਕਿ ਨਾਮਦੇਵ ਦਰਿਆ ਵਿੱਚ ਡੁੱਬ ਗਿਆ ਹੈ। ਪੰਡਤਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ। ਉੱਧਰ ਜਦੋਂ ਭਗਵਾਨ ਨੇ ਵੇਖਿਆ ਕਿ ਮੇਰਾ ਭਗਤ ਦਰਿਆ ਵਿੱਚ ਡੁੱਬ ਚੱਲਿਆ ਹੈ, ਤਾਂ ਉਹਨਾਂ ਮਸ਼ਕ ਵਿੱਚ ਪਹਿਲੇ ਵਾਂਗ ਹਵਾ ਭਰ ਦਿੱਤੀ ਤੇ ਆਪ ਭਗਤ ਨੂੰ ਉਤਾਰ ਕੇ ਕੰਢੇ ਤੇ ਲਾ ਦਿੱਤਾ। ਭਗਤ ਜੀ ਪ੍ਰਭੂ ਦੇ ਗੁਣ ਗਾਉਂਦੇ ਆਪਣੇ ਘਰ ਨੂੰ ਆ ਰਹੇ ਸਨ, ਤਾਂ ਬ੍ਰਾਹਮਣਾਂ ਨੇ ਦੇਖਿਆ, ਜਿਹੜੇ ਕਿ ਭਗਤ ਦੇ ਮੋਏ ਦੀਆਂ ਖੁਸ਼ੀਆਂ ਮਨਾ ਰਹੇ ਸਨ, ਬਹੁਤ ਸ਼ਰਮਿੰਦੇ ਹੋਏ। ਸਾਰੇ ਸੋਚਣ ਲੱਗ ਪਏ ਕਿ ਭਗਤ ਦਰਿਆ ਵਿੱਚੋਂ ਕਿਸ ਤਰ੍ਹਾਂ ਪਾਰ ਹੋ ਗਿਆ। ਉਹ ਸਮਝ ਅਜੇ ਵੀ ਨਹੀਂ ਸੀ ਸਕੇ ਕਿ ਪ੍ਰਭੂ ਆਪਣੇ ਭਗਤ ਨੂੰ ਆਪ ਹੱਥ ਦੇ ਕੇ ਰੱਖ ਰਹੇ ਹਨ। ਉਹ ਫਿਰ ਵੀ ਇਹੋ ਹੀ ਸੋਚਾਂ ਸੋਚਦੇ ਰਹੇ ਕਿ ਭਗਤ ਜੀ ਨੂੰ ਕਿਸ ਤਰ੍ਹਾਂ ਆਪਣੇ ਰਾਹ ਤੋਂ ਪਾਸੇ ਹਟਾਇਆ ਜਾਵੇ।
ਇਸ ਤਰ੍ਹਾਂ ਸਾਨੂੰ ਸਮਝ ਆਉਂਦੀ ਹੈ ਕਿ ਜੋ ਪਰਮਾਤਮਾ ਦੀ ਭਗਤੀ ਕਰਦੇ ਹਨ, ਉਹਨਾਂ ਨੂੰ ਰੱਬ ਖੁਦ ਆਪ ਹੱਥ ਦੇ ਕੇ ਬਚਾਉਂਦਾ ਹੈ। ਜੇ ਸਾਖੀ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਪਲੀਜ਼ ਇਹੋ ਜਿਹੀਆਂ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।